ਤੁਸੀਂ ਵੀ ਲਾਈਵ ਤਸਵੀਰਾਂ ਚ ਦੇਖ ਰਹੇ ਸਾਡੇ ਸੂਬੇ ਦੇ ਆਪੂ ਸ਼੍ਰਿੰਦਰ ਸਿੰਘ ਚਿਤਾਲਾ ਜੀ ਖੋਦ ਜਰੀ ਤੀਆਂ ਫਰ ਕੇ ਤੇ ਜਿਹੜੇ ਕਬਜੇ ਦੁਆਰਾ ਆ ਦੇਖੋ ਜਿਹੜੇ ਸਰਕਾਰ ਨੇ ਕਬਜੇ ਕੀਤੇ ਸੀ ਉਹ ਕਬਜੇ ਨੂੰ ਦੁਬਾਰਾ ਤੋੜਿਆ ਜਾ ਰਿਹਾ ਕਬਜਾ ਨੂੰ ਤੋੜਿਆ ਜਾ ਰਿਹਾ ਦੁਬਾਰਾ ਆ ਤੁਸੀਂ ਦੇਖ ਰਹੇਗੇ ਲਾਈਵ ਤਸਵੀਰਾਂ ਲਾਈਵ ਤਸਵੀਰਾਂ ਦੇ ਵਿੱਚ ਵੇਖੋ ਸਰਕਾਰ ਨੇ ਜਿਹੜੇ ਕੌਂਦੇਲੇ ਸੀ ਤੋੜੇ ਜਾ ਰਹੇ ਵੀਡੀਓ ਨੂੰ ਵਾਪਰ ਕੇ ਸ਼ੇਅਰ ਕਰ ਦਿਓ ਲਾਈਕ ਕਰ ਦਿਓ ਜਿਹੜੇ ਕਿਸਾਨ ਮਜ਼ਦੂਰ ਹੱਥਾਂ ਨਾਲ ਹੀ ਜਾਵੇ ਭਾਈ ਹੱਥਾਂ ਨਾਲ ਹੀ ਇਹਦੇ ਮਿੱਟੀ ਪਾਉਂਦੇ ਵੇ ਕਬਜੇ ਤੋੜੇ ਜਾ ਰਹੇ ਆ ਵੀਡੀਓ ਨੂੰ ਵੱਤਾ ਤੇ ਸ਼ੇਅਰ ਕਰ ਦਿਓ ਜਿਹੜਾ ਘੱਟੇਵਾਰ ਦੇ ਵਿੱਚ ਸਰਕਾਰ ਨੇ ਕਬਜ਼ਾ ਕੀਤਾ ਸੀ ਉਹਨੂੰ ਦੁਬਾਰਾ ਫੇਰ ਤੋੜਿਆ ਜਾ ਰਿਹਾ ਤੇ ਜਿਹੜੇ ਕਬਜ਼ੇ ਆ ਕਬਜ਼ੇ ਦੇਖੋ ਤੁਹਾਨੂੰ ਇਹ ਤਸਵੀਰਾਂ ਵਿਖਾਉਂਦੇ ਆ ਕਿ ਜੋ ਕੁਝ ਕਿਸੇ ਕੋ ਮਿਲਦਾ ਆ ਦੇਖੋ ਕਿ ਹੱਥਾਂ ਨਾਲ ਹੀ ਸਾਡੀਆਂ ਮਾਤਾ ਛੋਟਿਆਂ ਨੇ ਮਿੱਟੀ ਪੂਰੀ ਆ ਇਹ ਜਿਹੜੀ ਜਾਰੂ ਯੋਧਿਆਂ ਦਾ ਕੰਮ ਵੀਡੀਓ ਨੂੰ ਵੱਤਾ ਤੇ ਸ਼ੇਅਰ ਕਰ ਦਿਓ ਅੱਜ ਦੁਬਾਰਾ ਸਰਕਾਰ ਨੂੰ ਚੈਲੰਜ ਕਰਕੇ ਤੁਰੇ ਸ਼ਾਂ ਕਿ ਤੈਂ ਮਰਾਂਗੇ ਤੈਂ ਜੀਵਾਂਗੇ ਕਬੀਏ ਜਿਹੜੇ ਆ ਉਹ ਕਬੀਏ ਜਿਹੜੇ ਲਵਾਂਗੇ ਤੇ ਅੱਜ ਉਹ ਹੀ ਕੰਮ ਹੋਇਆ ਗਰਦਾਸਪੁਰ ਦੇ ਵਿੱਚ ਦੁਬਾਰਾ ਕਬੀਏ ਜਿਹੜੇ ਸਰਕਾਰ ਨੇ ਲਏ ਸੀ ਕਾਰਪੋਰੇਟ ਕਰਾਣਿਆਂ ਨੇ ਕਬੀਏ ਲਏ ਸੀ ਦੁਬਾਰਾ ਸਾਡੀਆਂ ਮਾਤਾ ਭਾਕੋਂ ਦੀਆਂ ਜਿਹੜੀਆਂ ਵਾਰਸ਼ਾਂ ਵੇਖੋ ਇਹਨਾਂ ਦੇ ਤੁਹਾਨੂੰ ਜੋਸ਼ ਵਖਾਲ ਲਿਆ ਸਾਡੀਆਂ ਜਿਹੜੀਆਂ ਮਾਤਾ ਭਾਕੌਰ ਦੀਆਂ ਵਾਰਨ ਪੂਰਾ ਜੋਸ਼ ਹੈ ਜਿਹੜੇ ਜੋਸ਼ ਕਿਉਂ ਆ ਕਿ ਅੱਜ ਸਾਡੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵਾ ਉਹਨੂੰ ਕੋਟੀ ਕੋਟ ਪ੍ਰਣਾਮ ਅੱਜ ਦਾ ਦਿਨ ਸ਼ਹੀਦਾਂ ਦੇ ਦਿਹਾੜੇ ਦਾ ਮੁੱਖ ਕਰਕੇ ਰੱਖਿਆ ਜੇ ਕਿ ਸ਼ਹੀਦੀਆਂ ਵੀ ਪਾਉਣੀਆਂ ਪੈ ਜਾਣਗੀਆਂ ਤਾਂ ਕੋਈ ਗੱਲ ਨਹੀਂ ਉਹ ਵਰਨਾ ਭਾਈ ਵੇਖ ਰਹੇ ਨੇ ਆਹ ਦੇਖੋ ਦੁਬਾਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨੀ ਸ਼ੇਅਰ ਹੁੰਦੀ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੋ ਵੀ ਕੁਝ ਕਿਸੇ ਕੋ ਲੱਭਦਾ ਜੋ ਵੀ ਕੁਝ ਕਿਸੇ ਕੋ ਲੱਭਦਾ ਆਪਣੇ ਕਬਜੇ ਜਿਹੜੇ ਤੋੜੇ ਜਾਂਦੇ ਆ ਕਬਜੇ ਇਸ਼ਤਿਹਾਰ ਤੋੜੇ ਜਾਣਗੇ ਸਰਕਾਰ ਨੂੰ ਚੈਲੰਜ ਕਰਕੇ ਤੁਰੇ ਸੀ ਤੇ ਅੱਜ ਦਾ ਦਿਨ ਵੀ ਜਿਹੜਾ ਸੀ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ਹੀਦਾਂ ਦੇ ਸਿਰਤਾਜ ਹੀ ਉਸ ਦਾ ਦਿਨ ਲੈ ਕੇ ਤੁਰੇ ਸੀ ਕਿ ਅੱਜ ਇਹ ਦਿਨ ਸ਼ਹੀਦਾਂ ਵੀ ਪਾਉਣੀਆਂ 来 ਗਈਆਂ ਤੇ ਕੋਈ ਗੱਲ ਨਹੀਂ ਸ਼ਹੀਦਾਂ ਵਾਲੇ ਦਿਨ ਜਿਹੜਾ ਇਹ ਮੋਰਚਾ ਲਾਇਆ ਸੀ ਤੇ 27 ਤਰੀਕ ਨੂੰ ਜਿਹੜੀ ਭਗਵੰਤ ਮਾਨ ਨੇ ਇੱਕ ਇਹੋ ਜੀ ਗੰਦੀ ਹਰਕਤ ਕੀਤੀ ਸੀ 27 ਮਈ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕੀ ਹੱਕ ਦੇਣ ਦਾ ਐਲਾਨ ਕੀਤਾ ਸੀ ਪਰ 27 ਮਈ ਨੂੰ ਭਗਵੰਤ ਮਾਨ ਸਰਕਾਰ ਨੇ ਜਿਹੜੇ ਕਬਜ਼ੇ ਸੀ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਸੀ ਭਾਈ ਉਹ ਜ਼ਮੀਨਾਂ ਖਸਾਉਣ ਦਾ ਖੌਂਦਾ ਐਲਾਨ ਕੀਤਾ ਸੀ ਪਰ ਕੋਈ ਦਿਨ ਸਾਡੇ ਆਗੂਆਂ ਨੇ ਪ੍ਰਸ਼ਾਸਨ ਨੂੰ ਸਭ ਕੋ ਦਿਖਾਇਆ ਪਰ ਅੱਜ ਜਿਹੜੇ ਪਰ ਕਬ ਜਿਆ ਉਹ ਤੋਰੇ ਯਾਰੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ ਆ ਵੇਖੋ ਸਾਡੀਆਂ ਜਿਹੜੀਆਂ ਮਾਵਾਂ ਪੈਣਾ ਵਾ ਜੋ ਵੀ ਕੁਝ ਲਬਦਾ ਟਰੈਕਟਰ ਟਰਾਲੀਆਂ ਕਈਆਂ ਛੋਟਿਆਂ ਦੇ ਨਾਲ ਛੋਟਿਆਂ ਦੇ ਨਾਲ ਜਿਹੜੇ ਜਿਹਦੇ ਖਾਲ ਪੁੱਟੇ ਸੀ ਸਰਕਾਰ ਨੇ ਕਿੱਡੇ ਕਿੱਡੇ ਡੁੰਗੇ ਖਾਲ ਉਹਨਾਂ ਨੂੰ ਛੋਟਿਆਂ ਦੇ ਨਾਲ ਹੱਦਿਆਂ ਮਾਵਾਂ ਜਿਹੜੀਆਂ ਪੈਣਾ ਪੂਰੀਆਂ ਇਹ ਕਬਜ਼ੇ ਅੱਜ ਜਿਹੜੇ ਸਰਕਾਰ ਨੇ ਲਏ ਸੀ ਉਹਨਾਂ ਦੇ ਤੋੜੇ ਜਾਣਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਭਾਈ ਸ਼ੇਅਰ ਜ਼ਰੂਰ ਕਰਿਓ